ਖਿਮਾ ਕਰਿਓ, ਜੇ ਅੱਜ ਥੋੜੀ ਜਿਹੀ ਤੁਲਨਾ ਕਰ ਲਈਏ, ਹੁੰਦੀ ਕਸ਼ਟਦਾਇਕ ਹੈ। ਜਦੋਂ ਅਸੀਂ ਗੁਰਸਿੱਖਾਂ ਦੇ ਜੀਵਨ ਦੀ ਗੱਲ ਕਰਦੇ ਹਾਂ ਤੇ ਨਾਲ ਫਿਰ ਆਪਣਾ ਜੀਵਨ ਸਾਹਮਣੇ ਰੱਖ ਕੇ ਦੇਖਦੇ ਹਾਂ ਨਾ, ਕਸ਼ਟ ਹੁੰਦਾ ਹੈ। ਤੇ ਕਈ ਤੇ ਇਦਾਂ ਵੀ ਸੋਚਦੇ ਆ ਵੀ ਜੀ ਗੱਲ ਸੁਣਾਓ ਬਾਬਾ ਦੀਪ ਸਿੰਘ ਦੀ, ਤੁਹਾਨੂੰ ਕੀ ਲੱਗਿਆ ਅਸੀਂ ਜਿੱਦਾਂ ਮਰਜ਼ੀ ਕਰੀਏ। ਨਹੀਂ ਭਾਈ, ਉਹ ਕੋਈ ਕਹਾਣੀ ਨਹੀਂ ਹੈ ਜਿਹੜੇ ਕੰਨਾਂ ਦੇ ਰਸ ਲਈ ਸੁਣ ਰਹੇ ਆ। ਇਤਿਹਾਸ ਸਟੋਰੀ ਨਹੀਂ ਹੈ ਸਾਧ ਸੰਗਤ, ਕੋਈ ਨਾਵਲ ਨਹੀਂ ਹੈ ਜਿਹੜਾ ਰੌਚਕਤਾ ਲਈ ਪੜ੍ਹ ਰਹੇ ਆ। ਇਤਿਹਾਸ ਤੇ ਰੋਸ਼ਨੀ ਹੈ ਜਿਹਨੇ ਸਾਡੀਆਂ ਅੱਖਾਂ ਖੋਲ੍ਹਣੀਆਂ, ਜਿਹਨੇ ਸਾਡਾ ਰਾਹ ਦਸੇਰਾ ਬਣਨਾ। ਉੱਥੇ ਬੜਾ ਲਾਜ਼ਮੀ ਹੈ ਕਿ ਅਸੀਂ ਆਪਣੇ ਆਪ ਨੂੰ ਨਾਲ ਚੀਨੀਏ ਵੀ ਅਸੀਂ ਕੀ ਕਰ ਰਹੇ ਹਾਂ। ਸਾਡੇ ਘਰ ਵੀ ਬੱਚਿਆਂ ਦਾ ਜਨਮ ਹੁੰਦਾ ਤੇ ਉਹ ਖੁਸ਼ੀ ਦਾ ਇਜ਼ਹਾਰ ਕਿੱਦਾਂ ਕਰਦੇ ਆ? ਚਲੋ ਅਰਦਾਸਾਂ ਤੇ ਸਾਰੇ ਹੀ ਕਰਦੇ ਆ, ਵਾਹਿਗੁਰੂ ਜੀ ਸੰਤਾਨ ਹੋਵੇ, ਸਭ ਨੂੰ, ਹਰ ਗ੍ਰਸਤੀ ਦੀ ਇਹ ਚਾਹਤ ਹੈ, ਵਾਹਿਗੁਰੂ ਸਾਰਿਆਂ ਤੇ ਬਖਸ਼ਿਸ਼ ਕਰਨ। ਪਰ ਫਿਰ ਸਾਡੇ ਘਰਾਂ ਦਾ ਰੰਗ ਕੀ ਹੁੰਦਾ ਸਾਧ ਸੰਗਤ ਜੀ? ਫਿਰ ਅਸੀਂ ਜਿਹਦਾ ਸ਼ੁਕਰ ਕਰਨਾ ਉਹਦੀ ਖੁਸ਼ੀ ਨਹੀਂ ਲੈ ਰਹੇ ਹੁੰਦੇ, ਫਿਰ ਅਸੀਂ ਰਿਸ਼ਤੇਦਾਰਾਂ ਦੀ ਖੁਸ਼ੀ ਲੈ ਰਹੇ ਹੁੰਦੇ ਹਾਂ। ਸਾਡੇ ਘਰ ਦੇ ਅੰਦਰ ਸਾਡੇ ਬੱਚੇ ਦੇ ਕੰਨਾਂ 'ਚ ਕੀ ਪੈ ਰਿਹਾ ਹੁੰਦਾ? ਦੁਨੀਆ ਦਾ ਗੰਦ ਮੰਦ। ਸਾਡਾ ਆਹਾਰ ਤੇ ਵਿਚਾਰ ਕਿੱਦਾਂ ਦੀ ਹੁੰਦੀ ਹੈ ਉੱਧਰ, ਜਦੋਂ ਅਸੀਂ ਖੁਸ਼ੀ ਮਨਾ ਰਹੇ ਹੁੰਦੇ ਹਾਂ ਰਿਸ਼ਤੇਦਾਰ ਸੱਦ ਕੇ ਸਾਰੇ। ਯਕੀਨ ਕਰੋ, ਆਪਣੇ ਆਪ ਆਪਣੇ ਸਮਾਜ ਵੱਲ ਵੇਖੀਏ, ਆਪਣੀ ਦਸ਼ਾ ਦਾ ਪਤਾ ਲੱਗ ਜਾਏਗਾ ਸਾਨੂੰ। ਅਸੀਂ ਕਹਿੰਦੇ ਨਾ ਕਿ ਅੱਜ ਸਿੱਖਾਂ ਦੀ ਹਾਲਤ ਕੀ ਹੈ ਜਾਂ ਸਾਡਾ ਭਵਿੱਖ ਕੀ ਹੈ, ਆਪਣੀ ਦਸ਼ਾ ਦਾ ਪਤਾ ਲੱਗ ਜਾਏਗਾ। ਤੇ ਜੇ ਅਸੀਂ ਆਪਣੀ ਦਸ਼ਾ ਵੇਖ ਲਾਂਗੇ ਨਾ ਤੇ ਸਾਨੂੰ ਪਤਾ ਲੱਗ ਜਾਏਗਾ ਵੀ ਕਿਸ ਦਿਸ਼ਾ ਨੂੰ ਤੁਰੇ ਹੋਏ ਆ। ਦਸ਼ਾ ਨੇ ਦਿਸ਼ਾ ਨਿਰਧਾਰਤ ਕਰਨੀ ਹੈ ਵੀ ਅਸੀਂ ਕਿਹੜੇ ਰਾਹ ਪੈ ਗਏ ਆ। ਮਾਤਾ ਜਿਉਣੀ ਜੀ, ਪਿਤਾ ਭਾਈ ਭਗਤੂ ਜੀ, ਠੀਕ ਹੈ ਜੀ ਅੱਜ ਅਸੀਂ ਲੰਗਰ ਬਹੁਤ ਲਾਵਾਂਗੇ, ਅਸੀਂ ਤੇ ਹੋਰ ਹੀ ਕੁਰਾ ਬਾਬਾ ਦੀਪ ਸਿੰਘ ਦੇ ਨਾਂ ਉੱਤੇ ਵੀ ਚਲੇ ਜਾਓ ਅੰਮ੍ਰਿਤਸਰ, ਕੇਕ ਕੱਟ ਰਹੇ ਨੇ, ਤਾੜੀਆਂ ਮਾਰ ਰਹੇ ਨੇ, ਮੋਮਬੱਤੀਆਂ ਜਗਾ ਰਹੇ ਨੇ। ਕਿੱਥੇ ਗਈ ਗੁਰਮਤ ਸਾਡੀ ਸਾਧ ਸੰਗਤ? ਕਾਹਦੇ ਵਾਸਤੇ ਨਾਂ ਲੈਣਾ ਸੀ ਬਾਬਾ ਦੀਪ ਸਿੰਘ ਦਾ ਸੀ? ਪਰ ਸਾਨੂੰ ਜਿਹੜੇ ਰਾਹ ਪਾ ਦਿੱਤਾ ਗਿਆ, ਇਹਨੇ ਤੇ ਸਾਡੀ ਦਿਸ਼ਾ ਨਿਰਧਾਰਤ ਕਰਨੀ ਹੈ ਵੀ ਕਿੱਧਰ ਤੁਰੇ ਆ। ਸਾਡੀ ਦਸ਼ਾ ਵੇਖ ਕੇ ਸਾਡੀ ਦਿਸ਼ਾ ਦਾ ਪਤਾ ਲੱਗ ਜਾਣਾ। ਤੇ ਝਾਤੀ ਮਾਰੋ ਆਲੇ ਦੁਆਲੇ ਵੀ ਦਸ਼ਾ ਕਿੱਦਾਂ ਦੀ ਬਣਦੀ ਪਈ ਹੈ। ਕੱਲ ਨੂੰ ਦੋਸ਼ ਦਈਏ ਵੀ ਜੀ ਅਸੀਂ ਕਿੱਧਰ ਨੂੰ ਚਲੇ ਗਏ, ਸਾਡੀ ਕੌਮ ਕਿੱਧਰ ਨੂੰ ਚਲੀ ਗਈ, ਸਾਡੀ ਮੰਜ਼ਿਲ ਕੀ ਹੈ, ਅਸੀਂ ਕਿੱਥੇ ਪਹੁੰਚਣਾ ਸੀ। ਸਾਡੀ ਦਸ਼ਾ ਨੇ ਦਿਸ਼ਾ ਨਿਰਧਾਰਤ ਕਰਨੀ ਹੈ ਗੁਰਸਿੱਖੋ। ਇਸ ਵਾਸਤੇ ਦਸ਼ਾ ਸੁਧਾਰੀਏ, ਦਿਸ਼ਾ ਆਪੇ ਬਦਲ ਜਾਏਗੀ, ਰਾਹ ਆਪੇ ਨਿਰਧਾਰਤ ਹੋ ਜਾਏਗਾ।
ਅਸੀਂ ਕਿਸ ਤਰ੍ਹਾਂ ਦਾ ਜਸ਼ਨ ਮਨਾਉਂਦੇ ਹਾਂ, ਕਿੱਦਾਂ ਦੀ ਖੁਸ਼ੀ ਸਾਂਝੀ ਕਰ ਰਹੇ ਹਾਂ? ਮਾਂ ਜਿਊਣੀ ਜੀ ਨੇ ਬੱਚਾ ਨਹੀਂ ਪਾਲਿਆ ਕੁੱਖ 'ਚ, ਸੱਤ ਸੰਗੀ ਮਿਲ ਗਿਆ ਤੇ ਉਹ ਕੁੱਖ 'ਚ ਪਲਦੇ ਬੱਚੇ ਨੂੰ ਇਦਾਂ ਬਾਣੀ ਪੜ੍ਹਦੇ ਸੁਣਾਉਂਦੇ ਆ ਜਿਵੇਂ ਇੱਕ ਸੱਤ ਸੰਗੀ ਦੂਜੇ ਸੱਤ ਸੰਗੀ ਨੂੰ ਸੁਣਾ ਰਿਹਾ ਹੁੰਦਾ। ਯਕੀਨ ਕਰੋ ਗੁਰਮੁਖੋ, ਜੇ ਵੱਡਾ ਜਿਹਾ ਦਿਲ ਕਰਕੇ ਸਮਝ ਲਈਏ ਭਾਵਨਾ ਨੂੰ, ਤੇ ਮਾਂ ਜਿਊਣੀ ਨੇ ਗੁਰੂ ਰੰਗ ਵਿੱਚ, ਗੁਰੂ ਪ੍ਰੇਮ ਵਿੱਚ ਆਪਣੀ ਕੁੱਖ ਨੂੰ ਸੱਚਖੰਡ ਬਣਾ ਦਿੱਤਾ। ਹੁਣ ਇਸ ਗੱਲ ਤੇ ਮੈਂ ਜ਼ੋਰ ਕਿਉਂ ਦੇ ਰਿਹਾ? ਤਾਂ ਕਿ ਅਸੀਂ ਵੀ ਆਪਣੇ ਫਰਜ਼ ਪਹਿਚਾਣ ਸਕੀਏ। ਜਿਸ ਦਿਨ ਇਹ ਗੱਲ ਸਾਡੀ ਸਮਝ 'ਚ ਆ ਗਈ ਨਾ, ਯਕੀਨ ਕਰਿਓ ਫਿਰ ਸਾਨੂੰ ਗਿਣਤੀਆਂ ਦੀ ਚਿੰਤਾ ਨਹੀਂ ਰਹਿਣੀ ਵੀ ਸਿੱਖਾਂ ਦੀ ਗਿਣਤੀ ਕਿੰਨੀ ਹੈ। ਫਿਰ ਗੁਰੂ ਦੀ ਕਲਾ ਇੱਕ ਇੱਕ ਸਿੱਖ ਵਿੱਚ ਗੁਰੂ ਆਪ ਵਰਤ ਰਿਹਾ ਹੁੰਦਾ।